ਪੰਜਾਬ ਵਿੱਚ ਨਵੇਂ ਵਾਹਨ ਦੀ ਸਵਾਰੀ ਹੁਣ ਮਹਿੰਗੀ ਹੋ ਗਈ ਹੈ। ਜੀ ਹਾਂ, ਨਿੱਜੀ ਦੋ ਪਹੀਆ ਤੇ ਚਾਰ ਪਹੀਆ ਵਾਹਨਾਂ ਤੇ ਮੋਟਰ ਵਹੀਕਲ ਟੈਕਸ ਦੇ ਵਿੱਚ ਵਾਧਾ ਸਰਕਾਰ ਨੇ ਕਰ ਦਿੱਤਾ ਹੈ ਔਰ ਇਸ ਦੇ ਨਾਲ ਨਵੀਂ ਰਜਿਸਟ੍ਰੇਸ਼ਨ ਕਾਪੀ ਲਈ ਹੁਣ ਡੇਢ ਤੋਂ ਦੋ ਫੀਸਦ ਫੀਸ ਵੀ ਵਧਾ ਦਿੱਤੀ ਗਈ ਹੈ। ਸੋ ਪੰਜਾਬ ਵਿੱਚ ਨਵੇਂ ਵਾਹਨਾਂ ਦੀ ਸਵਾਰੀ ਹੁਣ ਮਹਿੰਗੀ ਹੋ ਗਈ ਹੈ, ਜਿਸ ਦੇ ਨਾਲ ਸਰਕਾਰ ਨੇ ਇੱਥੇ ਫੈਸਲਾ ਕੀਤਾ ਹੈ। ਨਿੱਜੀ ਦੋ ਪਹੀਆ ਤੇ ਚਾਰ ਪਹੀਆ ਵਾਹਨਾਂ ਤੇ ਮੋਟਰ ਵਹੀਕਲ ਟੈਕਸ ਦੇ ਵਿੱਚ ਸਰਕਾਰ ਵੱਲੋਂ ਵਾਧਾ ਕਰ ਦਿੱਤਾ ਗਿਆ ਹੈ। ਨਵੀਂ ਰਜਿਸਟ੍ਰੇਸ਼ਨ ਕਾਪੀ ਲਈ ਡੇਢ ਤੋਂ ਦੋ ਫੀਸਦ ਫੀਸ ਵਧਾਈ ਗਈ ਹੈ। ਇੱਕ ਲੱਖ ਤੋਂ ਘੱਟ ਵਾਲੇ ਮੋਟਰਸਾਈਕਲ ਦੀ ਆਰਸੀ ਲਈ ਫੀਸ ਕੁੱਲ ਕੀਮਤ ਜਿਹੜੀ ਹੈ ਸੱਤ ਦਸ਼ਮਲਵ ਪੰਜ ਫੀਸਦ ਹੋ ਗਈ ਹੈ। ਇੱਕ ਤੋਂ ਦੋ ਲੱਖ ਦੀ ਕੀਮਤ ਵਾਲੇ ਮੋਟਰਸਾਈਕਲ ਤੇ ਦਸ ਫੀਸਦ ਆਰਸੀ ਫੀਸ ਲੱਗੇਗੀ। ਦੋ ਲੱਖ ਤੋਂ ਵੱਧ ਕੀਮਤ ਵਾਲੀ ਬਾਈਕ ਦੀ ਆਰਸੀ ਲਈ ਅਦਾ ਕਰਨੇ ਹੋਣਗੇ ਕੀਮਤ ਦੇ ਗਿਆਰਾਂ ਫੀਸਦ। ਸੋ ਪੰਦਰਾਂ ਲੱਖ ਦੇ ਚਾਰ ਪਹੀਆ ਵਾਹਨਾਂ ਦੇ ਲਈ ਨੌਂ ਦਸ਼ਮਲਵ ਪੰਜ ਫੀਸਦ ਫੀਸ ਜਿਹੜੀ ਹੈ ਉਹ ਲਗਾਈ ਗਈ ਹੈ। ਪੱਚੀ ਲੱਖ ਤੱਕ ਦੇ ਚਾਰ ਪਹੀਆ ਵਾਹਨਾਂ ਲਈ ਬਾਰਾਂ ਫੀਸਦ ਫੀਸ ਹੋ ਗਈ ਹੈ। ਸੋ ਪੱਚੀ ਲੱਖ ਤੋਂ ਮਹਿੰਗੇ ਚਾਰ ਪਹੀਆ ਵਾਹਨਾਂ ਦੀ ਆਰਸੀ ਦੇ ਲਈ ਤੇਰਾਂ ਫੀਸਦ ਫੀਸ ਦੇਣੀ ਹੋਵੇਗੀ। ਟਰਾਂਸਪੋਰਟ ਵਿਭਾਗ ਨੇ ਇਸ ਬਾਬਤ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤਾਂ ਹੁਣ ਜਿਹੜੇ ਦੋ ਪਹੀਆ ਜਾਂ ਚਾਰ ਪਹੀਆ ਜਿਨ੍ਹਾਂ ਨੇ ਵੀ ਨਵੇਂ ਵਾਹਨ ਖਰੀਦਣੇ ਨੇ, ਉਹਨਾਂ ਲਈ ਇਹ ਸਵਾਰੀ ਹੁਣ ਮਹਿੰਗੀ ਹੋਣ ਵਾਲੀ ਹੈ, ਜਿਸ ਨਾਲ ਇੱਥੇ ਫੀਸ ਦੇ ਵਿੱਚ ਵਾਧਾ ਕੀਤਾ ਗਿਆ। ਸੋ ਟਰਾਂਸਪੋਰਟ ਵਿਭਾਗ ਨੇ ਇਸ ਬਾਬਤ ਨੋਟੀਫਿਕੇਸ਼ਨ ਬੀਤੇ ਦਿਨ ਜਾਰੀ ਕੀਤਾ ਹੈ। ਪੰਜਾਬ ਵਿੱਚ ਨਵੇਂ ਵਾਹਨਾਂ ਦੀ ਹੁਣ ਸਵਾਰੀ ਮਹਿੰਗੀ ਕਰ ਦਿੱਤੀ ਗਈ ਹੈ, ਜਿਸ ਨਾਲ ਇੱਥੇ ਇਹ ਫੈਸਲਾ ਕੀਤਾ ਗਿਆ ਹੈ, ਫੀਸ ਜਿਹੜੀ ਹੈ ਉਹ ਵਧਾਈ ਗਈ ਹੈ। ਸੋ ਦੱਸ ਦੇ ਕਿ ਇੱਕ ਲੱਖ ਤੱਕ ਦਾ ਜਿਹੜਾ ਮੋਟਰਸਾਈਕਲ ਆ, ਪਹਿਲਾਂ ਫੀਸ ਦਸ ਸੱਤ ਫੀਸਦ ਸੀ, ਜੋ ਕਿ ਸੱਤ ਦਸ਼ਮਲਵ ਪੰਜ ਫੀਸਦ ਹੋ ਗਈ ਹੈ। ਸੋ ਅਜਿਹੇ ਵਿਚਕਾਰ ਪੰਦਰਾਂ ਲੱਖ ਤੱਕ ਵਿੱਚ ਨੌਂ ਫੀਸਦ ਤੋਂ ਵਧਾ ਕੇ ਨੌਂ ਦਸ਼ਮਲਵ ਪੰਜ ਫੀਸਦ, ਪੱਚੀ ਲੱਖ ਦੇ ਜਿਹੜੇ ਵਾਹਨ ਹੈ ਗਿਆਰਾਂ ਤੋਂ ਬਾਰਾਂ ਫੀਸਦ ਉਸ ਦੇ ਵਿੱਚ ਵਾਧਾ ਕਰਤਾ ਗਿਆ। ਸੋ ਇਹ ਤਸਵੀਰ ਹੈ ਕਿਸ ਤਰ੍ਹਾਂ ਦੇ ਨਾਲ ਇਹ ਫੀਸ ਦੇ ਵਿੱਚ ਵਾਧਾ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਜਿਸਨੇ ਵੀ ਵਾਹਨ ਖਰੀਦਿਆ, ਭਾਵੇਂ ਉਹ ਦੋ ਪਹੀਆ ਹੋਣ ਜਾਂ ਫਿਰ ਚਾਰ ਪਹੀਆ, ਉਹਨਾਂ ਨੂੰ ਹੁਣ ਇਹ ਵਾਹਨ ਜਿਹੜਾ ਹੈ ਉਹ ਮਹਿੰਗਾ ਪਏਗਾ, ਇਹ ਸਵਾਰੀ ਮਹਿੰਗੀ ਪੈਣ ਵਾਲੀ ਹੈ। ਪ੍ਰਭਮੀਤ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਭਮੀਤ, ਸੋ ਇੱਥੇ ਤਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ, ਸੋ ਗੱਡੀਆਂ ਦੀ ਤਾਂ ਜਿਹੜੀ ਖਰੀਦਦਾਰੀ ਹੋ ਹੀ ਰਹੀ ਹੈ, ਲੇਕਿਨ ਇਸ ਵਿਚਕਾਰ ਇਹ ਜਿਹੜਾ ਨਵਾਂ ਹੁਣ ਵਾਧਾ ਕੀਤਾ ਗਿਆ ਫੀਸ ਵਿੱਚ, ਇਸ ਦੇ ਨਾਲ ਸਵਾਰੀ ਮਹਿੰਗੀ ਹੋ ਗਈ ਹੈ।
ਜੋ ਲੋਕ ਇਸ ਵਕਤ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਤਿਉਹਾਰਾਂ ਦੇ ਵਿੱਚ ਲੋਕ ਜ਼ਰੂਰ ਜਿਹੜਾ ਨੇ ਕਿ ਉਹ ਟੂ ਵੀਲਰ ਤੇ ਫੋਰ ਵੀਲਰ ਖਰੀਦਦੇ ਨੇ, ਜੋ ਮਨ ਬਣਾ ਰਹੇ ਨੇ ਨਵੀਂ ਗੱਡੀ ਲੈਣ ਦਾ ਜਾਂ ਮੋਟਰਸਾਈਕਲ, ਉਹਨਾਂ ਦੀ ਜੇਬ ਤੇ ਹੁਣ ਜਿਹੜਾ ਕਿ ਭਾਰ ਪੈਣ ਜਾ ਰਿਹਾ ਵੈ। ਇਹ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੈ, ਉਹ ਇਨ ਬਿਨ ਜਿਹੜਾ ਕਿ ਲਾਗੂ ਹੋ ਗਿਆ। ਜੇ ਕੱਲ ਨੋਟੀਫਿਕੇਸ਼ਨ ਜਾਰੀ ਹੋਇਆ, ਜੇਕਰ ਕੋਈ ਅੱਜ ਆਪਣਾ ਕੋਈ ਬਾਈਕ ਲੈਂਦਾ ਹੈ ਜਾਂ ਗੱਡੀ ਲੈਂਦਾ ਤੇ ਉਹਨੂੰ ਇਹ ਟੈਕਸ ਦੇਣੇ ਹੋਣਗੇ। ਆਸਾਨ ਭਾਸ਼ਾ 'ਚ ਮੈਂ ਗੱਲ ਸਮਝਾ ਦਿਆਂ ਕਿ ਜਿਸ ਤਰੀਕੇ ਨਾਲ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਐਕਸ ਸ਼ੋਰੂਮ ਪ੍ਰਾਈਸ ਜਿਹੜੀ ਵੈਲਿਊ ਦੱਸੀ ਜਾਂਦੀ ਹੈ, ਉਹਦੇ ਉੱਪਰ ਲੋਕਾਂ ਨੂੰ ਜਿਹੜਾ ਕਿ ਮੋਟਰ ਵਹੀਕਲ ਐਕਟ ਦੇ ਅੰਦਰ ਇਹ ਟੈਕਸ ਦੇਣਾ ਹੋਏਗਾ। ਹਾਲਾਂਕਿ ਇਹ ਪਿਛਲੇ ਕੁਝ ਦਿਨਾਂ ਦੇ ਵਿੱਚ ਦੂਸਰਾ ਟੈਕਸ ਹੈ ਟਰਾਂਸਪੋਰਟ ਡਿਪਾਰਟਮੈਂਟ ਦਾ, ਕਿਉਂਕਿ ਪੰਦਰਾਂ ਸਾਲ ਤੋਂ ਬਾਅਦ ਜਿੰਨੇ ਵੀ ਵਹੀਕਲਸ ਨੇ ਉਹ ਆਪਣੀ ਜੇ ਆਰਸੀ ਰੀਨਿਊ ਕਰਾਉਂਦੇ ਉਹਨਾਂ ਨੂੰ ਗ੍ਰੀਨ ਟੈਕਸ ਦੇਣਾ ਪਏਗਾ। ਤੇ ਹੁਣ ਮੋਟਰ ਵਹੀਕਲ ਟੈਕਸ ਦੇ ਅੰਦਰ ਜਿਹੜਾ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਸਲੈਬਸ ਦਾ ਜ਼ਿਕਰ ਕੀਤਾ, ਚਾਹੇ ਉਹ ਟੂ ਵੀਲਰ ਹੋਣ ਚਾਹੇ ਉਹ ਫੋਰ ਵੀਲਰ ਹੋਣ, ਲੋਕਾਂ ਨੂੰ ਹੁਣ ਜਿਹੜਾ ਟੈਕਸ ਉਹਦਾ ਅਦਾ ਕਰਨਾ ਹੋਏਗਾ।
ਜੀ
ਇਹ ਨੋਟੀਫਿਕੇਸ਼ਨ ਜਿਹੜਾ ਟਰਾਂਸਪੋਰਟ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਗਿਆ ਤੇ ਨਾਲ ਹੀ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਹ ਨੋਟੀਫਿਕੇਸ਼ਨ ਜਿਹੜਾ ਇਨ ਬਿਨ ਕਿਸੇ ਵੀ ਤਰੀਕੇ ਨਾਲ ਜਿਹੜਾ ਕਿ ਹੁਣੇ ਹੀ ਲਾਗੂ ਕੀਤਾ ਜਾਂਦਾ ਰਾਧਾ।
ਬਿਲਕੁਲ, ਇੱਥੇ ਲਗਾਤਾਰ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਆਮ ਜਨਤਾ ਤੇ ਜੇਬ ਤੇ ਵਾਧੂ ਬੋਝ ਜਿਹੜਾ ਹੈ ਉਹ ਪਾਉਂਦੀ ਹੋਈ ਨਜ਼ਰ ਆ ਰਹੀ ਹੈ। ਹੁਣ ਜਿਸ ਤਰ੍ਹਾਂ ਦੇ ਨਾਲ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਔਰ ਨਾਲ ਦੇ ਨਾਲ ਹੀ ਇਹ ਲਾਗੂ ਵੀ ਹੋ ਗਿਆ, ਯਾਨੀ ਕਿ ਕੱਲ ਜੇ ਕਿਸੇ ਨੇ ਗੱਡੀ ਦੇਖੀ ਔਰ ਅੱਜ ਜੇ ਲੈਣ ਦੇ ਲਈ ਜਾਣਾ ਹੈ ਤਾਂ ਉਸ ਨੂੰ ਹੁਣ ਵਾਧੂ ਪੈਸੇ ਦੇਣੇ ਹੋਣਗੇ। ਪ੍ਰਮੀਤ।
ਬਿਲਕੁਲ ਰਾਧਾ, ਜਿਸ ਤਰੀਕੇ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਜੋ ਹਾਲਾਤ ਬਣੇ ਨੇ ਮਹਿੰਗਾਈ ਦੇ ਨਾਲ, ਉਸ ਤੋਂ ਬਾਅਦ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਵੀ ਹੈ ਤੇ ਅਮੂਮਨ ਦੇਖਿਆ ਜਾਂਦਾ ਕਿ ਤਿਉਹਾਰਾਂ ਦੇ ਵਿੱਚ ਲੋਕ ਜਿਹੜੇ ਨੇ ਕਿ ਉਹ ਗੱਡੀਆਂ ਦੀ ਜਿਹੜੀ ਹੈ ਕਿ ਉਹ ਉਸ ਤੋਂ ਇਲਾਵਾ ਮੋਟਰਸਾਈਕਲ ਹੋਣ ਜਾਂ ਗੱਡੀਆਂ ਉਹ ਪਰਚੇਸ ਕਰਦੇ ਨੇ। ਪੰਜਾਬ ਦਾ ਜੇ ਅੰਕੜੇ ਦੀ ਗੱਲ ਕਰਾਂ ਤੇ ਰੋਜ਼ ਇਹਨਾਂ ਦੀ ਜਿਹੜੇ ਅੰਕੜਾ ਉਹ ਹਜ਼ਾਰਾਂ ਦੇ ਵਿੱਚ ਹੈਗਾ ਵੈ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਇੱਕ ਆਰਥਿਕ ਬੋਝ ਲੋਕਾਂ ਦੇ ਉੱਤੇ ਪਾਇਆ, ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਸਵਾਲ ਵੀ ਖੜੇ ਕਰਦਾ ਹੈ। ਤੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਜੋ ਰਾਜਨੀਤਿਕ ਲੋਕ ਨੇ ਉਹ ਇਹ ਗੱਲ ਆਖਦੇ ਨੇ ਕਿ ਜੋ ਸਰਕਾਰ ਦੀ ਇਸ ਵੇਲੇ ਵਿੱਤੀ ਹਾਲਤ ਹੈ ਉਹਦਾ ਹੁਣ ਬੋਝ ਪੈਣਾ ਜਿਹੜਾ ਕਿ ਲੋਕਾਂ ਤੇ ਦਿਖਾਈ ਪੈ ਰਿਹਾ ਵਾ।
ਜੀ
ਜਿਸ ਤਰੀਕੇ ਦੇ ਨਾਲ ਸਰਕਾਰ ਦੇ ਖਰਚੇ ਨੇ, ਕਿਸੇ ਵੀ ਤਰੀਕੇ ਦੇ ਨਾਲ ਜੋ ਹਾਲਾਤ ਬਣਦੇ ਪਏ ਨੇ ਸਰਕਾਰ ਦੀ, ਚਾਹੇ ਇਨਕਮ ਦੀ ਗੱਲ ਕਰੀਏ ਚਾਹੇ ਉਹ ਫੰਡਾਂ ਦੀ ਗੱਲ ਕਰੀਏ, ਹੁਣ ਹੌਲੀ ਹੌਲੀ ਜਿਹੜੀ ਸਰਕਾਰ ਦੀ ਸੱਚਾਈ ਦਿਸਣ ਲੱਗੀ, ਕਿਉਂਕਿ ਇਹ ਉਹੀ
ਬਿਲਕੁਲ, ਲੇਕਿਨ ਸਰਕਾਰ ਦੇ ਆਪਣੇ ਖਰਚੇ ਤਾਂ ਕਿਤੇ ਨਹੀਂ ਘਟੇ, ਆਪਣੀ ਗੱਡੀਆਂ ਦੀ ਜਿਹੜੀ ਸਵਾਰੀ ਉਹ ਲਗਾਤਾਰ ਜਾਰੀ ਹੈ, ਲੇਕਿਨ ਹੁਣ ਆਮ ਜਨਤਾ ਤੇ ਲਗਾਤਾਰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਪ੍ਰਮੀਤ ਲਗਾਤਾਰ ਬੋਝ ਪਾਇਆ ਜਾ ਰਿਹਾ। ਤੇ ਹੁਣ ਇਹ ਨਵਾਂ ਜਿਹੜਾ ਹੈ ਫੈਸਲਾ ਵੀ ਬੜਾ ਵੱਡਾ ਭਾਰੂ ਪੈਣ ਵਾਲਾ ਹੈ ਆਮ ਲੋਕਾਂ ਦੇ ਲਈ ਜਿਨ੍ਹਾਂ ਨੇ ਵਾਹਨ ਖਰੀਦਣੇ ਨੇ।
ਬਿਲਕੁਲ ਠੀਕ ਹੈ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਹੈ ਕਿ ਸਰਕਾਰ ਦੇ ਆਪਣੇ ਖਰਚੇ ਘੱਟ ਨਹੀਂ ਰਹੇ। ਅਕਸਰ ਇਹ ਗੱਲ ਹੁੰਦੀ ਹੈ ਕਿ ਜਦੋਂ ਮੁੱਖ ਮੰਤਰੀ ਜਾਂਦੇ ਇਹਨਾਂ ਨਾਲ ਗੱਡੀਆਂ ਦਾ ਕਾਫਲਾ ਬਹੁਤ ਹੁੰਦਾ, ਇਹਨਾਂ ਦੇ ਅਫਸਰਾਂ ਦੇ ਨਾਲ ਬਹੁਤ ਕਾਫਲਾ ਹੁੰਦਾ ਵੈ, ਫਜ਼ੂਲ ਦੀ ਖਰਚੀ ਹੈ। ਪਰ ਇੱਥੇ ਇੱਕ ਗੱਲ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ, ਜਦੋਂ ਇਹ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਇਹ ਗੱਲ ਆਖੀ ਜਾਂਦੀ ਸੀ ਕਿ ਕੋਈ ਵੀ ਜਿਹੜਾ ਕਿ ਨਵਾਂ ਟੈਕਸ ਨਹੀਂ ਲਗਾਇਆ ਜਾਏਗਾ, ਪਰ ਦਸ ਦਿਨਾਂ ਦੇ ਵਿੱਚ ਦੂਸਰਾ ਟੈਕਸ ਇਹ ਆਣਾ ਲੋਕਾਂ ਦੇ ਉੱਤੇ ਇੱਕ ਆਰਥਿਕ ਬੋਝ ਵਧਣਾ ਆਪਣੇ ਆਪ ਦੇ ਵਿੱਚ ਸਵਾਲ ਵੀ ਖੜੇ ਕਰਦਾ ਤੇ ਖਾਸ ਤੌਰ ਤੇ ਸਰਕਾਰ ਦੀ ਨੀਅਤ, ਸਰਕਾਰ ਦੀ ਮਨਸ਼ਾ ਤੇ ਸਰਕਾਰ ਦੇ ਜੋ ਨਤੀਜੇ ਨੇ ਆਪਣੀਆਂ ਵਾਅਦਿਆਂ ਨੂੰ ਲੈ ਕੇ ਉਹ ਅੱਜ ਸਾਰੇ ਪੰਜਾਬ ਦੇ ਸਾਹਮਣੇ ਨੇ।
ਜੀ ਜੀ
ਜੋ ਅੱਜ ਇਹ ਟੈਕਸ ਲੱਗਾ ਵਾ, ਜ਼ਰੂਰ ਇਹ ਪੁਆਇੰਟ ਪੰਜ ਤੋਂ ਲੈ ਕੇ ਦੋ ਫੀਸਦੀ ਵੱਧ ਹੈ, ਪਰ ਕਿਤੇ ਨਾ ਕਿਤੇ ਜ਼ਰੂਰ ਇਹ ਆਰਥਿਕ ਬੋਝ ਜਿਹੜਾ ਕਿ ਲੋਕਾਂ ਦੇ ਉੱਤੇ ਪੈਣ ਜਾ ਰਿਹਾ ਵਾ।
ਬਹੁਤ ਬਹੁਤ ਸ਼ੁਕਰੀਆ ਪ੍ਰਮੀਤ ਫਿਲਹਾਲ ਦੀ ਇਹ ਸਾਰੀ ਵਿਸਥਾਰ ਜਾਣਕਾਰੀ ਲਈ। ਸੋ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਇਹ ਬੀਤੇ ਦਿਨ ਫੈਸਲਾ ਕੀਤਾ ਗਿਆ, ਇਸ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਹੋਇਆ ਤੇ ਅੱਜ ਤੋਂ ਇਹ ਲਾਗੂ ਹੋ।